ਕਾਲ ਤੱਕ ਦੇ ਉੱਤੇ ਪੰਜ ਸਿੰਘ ਬੈਠੇ ਹੋਣ ਜਿਹੜੇ ਗੁਰੂ ਨੂੰ ਸਮਰਪਿਤ ਹੋਣ ਤੇ ਸਾਡੇ ਕੌਮ ਦਾ ਕੋਈ ਬਾਲਵੇਂਗਾ ਨਹੀਂ ਕਰ ਸਕਦਾ ਇਹ ਮੇਰੀ ਗਰੰਟੀ ਮੈਂ ਤੁਹਾਨੂੰ ਫੇਰ ਕਹਿਣਾ ਕਿ ਗੁਰੂ ਆਸ਼ੇ ਅਨੁਸਾਰ ਇਹ ਜਿਹੜੀਆਂ ਵਿਧੀ ਵਿਧਾਨ ਨੇ ਗੁਰੂ ਨੇ ਬਣਾਏ ਨੇ ਇਹਨਾਂ 'ਚ ਸਰਕਾਰ ਤਖੰਦਾ ਜੇ ਨਹੀਂ ਕਰ ਸਕਦੇ ਜੇ ਕਰਦੀ ਆ ਤੇ ਸੰਵਿਧਾਨ ਕਹਿੰਦਾ ਇਹ ਸੰਵਿਧਾਨ ਦਾ અપਮਾਨ ਹੋਊਗਾ ਪਰ ਸਾਡੇ ਗੁਰੂ ਸੇ ਸਿਧਾਂਤ ਲਾਗੂ ਨਹੀਂ ਹਮ ਜਦੋਂ ਇਹ ਐਕਟ ਬਣਿਆ ਉਸ ਸਮੇਂ ਨਾਲ ਉਪ ਨੀਯਮ ਬਣੇ ਉਪ ਨੀਯਮ ਦੇ ਵਿੱਚ ਸਭ ਤੋਂ ਪਹਿਲਾਂ ਤੇ ਗੁਰੂ ਅਰਜਨ ਦੇਵ ਜੀ ਦੇ ਨਾਲ ਧੋਖ ਕੀਤਾ ਸਾਡੀ ਲੀਡਰਸ਼ਿਪ ਨੇ ਗੁਰੂ ਅਰਜਨ ਦੇਵ ਜੀ ਬਾਬਾ ਫੁੱਟਾ ਨੂੰ ਪਦਵੀ ਦਿੰਦੇ ਨੇ ਗਰੰਥੀ ਥਾਪ ਕੇ ਦਿੰਦੇ ਨੇ 98 ਸਾਲ ਦੀ ਉਮਰ 'ਚ ਤੇ ਸਾਡੇ ਲੀਡਰਾਂ ਨੇ ਉਹ ਪਦਵੀ ਨੂੰ ਨੌਕਰ ਕਰਕੇ 52 ਸਾਲ ਦੀ ਰਿਪੇਅਰ ਕਰਤਾ ਆ ਗੁਰੂ ਸਾਹਿਬ ਦੀ ਸੋਚ ਜ਼ਿਆਦਾ ਚੰਗੀ ਆ ਜਾਂ ਸਾਡੇ ਲੀਡਰਾਂ ਦੀ ਅੱਜ ਗ੍ਰੰਥੀ ਦਰਵਾਰ ਸਾਹਿਬ ਨੌਕਰ ਆ ਤੇ 52 ਸਾਲ ਦਾ ਰਿਟਾਇਰ ਹੁੰਦਾ ਪਰ ਗੁਰੂ ਅਰਜਨ ਦੇਵ ਜੀ ਨਿਗਾਹ ਬਾਬਾ ਬੋਟਾ ਜੀ 98 ਸਾਲ ਦੇ ਤੇ ਇਸ ਕਰਕੇ ਉਹਨਾਂ ਨੂੰ ਪਿਠਾਇਆ ਕਿ ਇਹਨਾਂ ਨੇ ਚਾਰ ਗੁਰੂ ਸਹਿਬਾਨ ਦੀ ਸੇਵਾ ਕੀਤੀ ਇਹ ਮਹਾ ਮਹਾਪੁਰਖ ਨੇ ਜਦੋਂ ਕਹਿੰਦੇ ਮੈਂ ਇਸ ਧਰਮ ਦੀ ਸ਼ਾਲਾ ਬਣਾਈ ਮੈਂ ਬੱਦੀ ਸੱਚ ਧਰਮ ਸਾਲ ਹੈ ਗੁਰਸਿੱਖਾਂ ਲਹਤਾ ਭਾਰ ਕੇ ਪੈਰ ਧੋਵਾ ਪੱਖਾ ਫੇਰਦਾ ਤੇ ਸਨੇਬ ਨੇ ਬਲਾਗਾ ਪਾਇਆ ਜੀ ਗੁਰੂ ਸਾਹਿਬ ਕਹਿੰਦੇ ਕਿ ਮੇਰਾ ਜੀ ਕਰਦਾ ਮੈਂ ਇਸ ਬਜ਼ੁਰਗ ਦੇ ਪੈਰ ਧੋਵਾਂ ਤੇ ਰੁਪੱਖਾ ਕਰਾਂ ਤੇ ਉਹਨਾਂ ਨੂੰ ਬਿਠਾਉਂਦੇ ਨੇ ਹਰਿਮੰਦਰ ਸਾਹਿਬ ਗ੍ਰੰਥੀ ਦੀ ਪੋਸਟ ਤੇ ਤੇ ਅੱਜ ਸਾਡੇ ਸਾਨੇ ਲੈਣਾ ਨੂੰ ਨੌਕਰ ਬਣਾ ਲਿਆ